ਦੇਖੋ ਸਾਰਿਆਂ ਨੂੰ ਪਤਾ ਹੈ ਕਿ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਇੱਕ ਸਧਾਰਨ ਸਟੂਡੈਂਟ ਸੀ ਹੋ ਆਉਂਦਾ ਹੋਇਆ ਉਹਨੂੰ ਹਰ ਬਾਰ ਇੱਕ ਵਾਰ ਨਹੀਂ ਦੋ ਵਾਰ ਨਹੀਂ ਕਈ ਵਾਰ ਤਿੰਨ ਚਾਰ ਵਾਰ ਉਹਨਾਂ ਨੇ ਮਾਣ ਸਤਕਾਰ ਕੀਤਾ ਬਹੁਤ سارے ਲੋਕ ਮੰਗਦੇ ਟਿਕਟ ਮੰਗਣਾ ਹੱਕ ਹੈ ਲੇਕਿਨ ਜੇ ਉਸ ਤੋਂ ਬਾਅਦ ਕਿਸੇ ਦਾ ਫੈਸਲਾ ਹਾਈ ਕਮਾਂਡ ਦੇ ਲੋਕ ਸਭਾ ਲੋਕ ਸਭਾ ਹਾਈ ਕਮਾਂਡ ਨੇ ਆਪਣੀ ਪਾਰਟੀ ਸਮਝ ਕੇ ਚੁਣਨੀ ਹੁੰਦੀ ਹੈ ਉਹ ਜਿਹਨੂੰ ਚੁਣ ਲੈਂਦੇ ਨੇ ਉੱਥੇ ਜ਼ਿਆਦਾ ਉਹਨਾਂ ਦੀ ਚੱਲਦੀ ਹੁੰਦੀ ਹੈ ਉਸ ਤੋਂ ਬਾਅਦ ਟਿਕਟ ਪਿੱਛੇ ਰੋਸਣਾ ਜਾਂ ਮੈਨੂੰ ਨਹੀਂ ਪਤਾ ਕੀ ਕਾਰਨ ਹੈ ਲੇਕਿਨ ਉਹਨਾਂ ਨੇ ਜੇ ਬੋਲਦੇ ਨੇ ਕਿਹਾ ਸੀਗਾ ਮੈਂ ਜਿਵੇਂ ਸਪੀਚ ਵੀ ਕਿਹਾ ਕਿ ਮੈਂ ਕਾਂਗਰਸ ਪਾਰਟੀ ਚ ਉਹਨਾਂ ਦੀ ਪਤਨੀ ਨੇ ਵੀ ਸਾਡੀ ਬੀਬੀ ਹੈ ਬੱਚੀ ਹੈ ਨਾਰੇ ਲਾਏ ਖੈਰਾਜੀ ਦੇ ਲਾਏ ਪਾਰਟੀ ਦੇ ਲਾਏ ਇਹ ਵਿਸ਼ਵਾਸ ਤੋਂ ਆਇਆ ਲੋਕਾਂ ਨੂੰ ਔਰ ਸੈਕੰਡ ਟਾਈਮ ਵੀ ਜਿਵੇਂ ਦੱਸਿਆ ਖੈਰਾਜੀ ਨੇ ਆਪਣਾ ਕਿ ਦੂਜੀ ਵਾਰ ਵੀ ਕਿਹਾ ਮੈਂ ਮਦਦ ਕਰੂੰਗਾ ਆ ਕੇ ਜਿਹੜਾ ਬੰਦਾ ਕਹੇ ਕਿ ਪਬਲਿਕ ਦੇ ਵਿੱਚ ਫੇਰ ਉਸ ਤੋਂ ਬਾਅਦ ਬਦਲਦਾ ਤਾਂ ਲੋਕ ਉਹਦੇ ਤੇ ਇਤਵਾਰ ਨਹੀਂ ਕਰਦੇ ਸਾਨੂੰ ਨਹੀਂ ਪਤਾ ਕਿ ਹੁਣ ਟਿਕਟ ਮਿਲ ਗਈ ਦੂਜੇ ਪਾਸੇ ਜਾ ਕੇ ਜਿਹੜੀ ਪਾਰਟੀ ਚ ਗਏ ਨੇ ਉਹਨਾਂ ਤਾਂ ਇਹ ਕੰਮ ਕਰਨ ਵਾਲਿਆਂ ਨੂੰ ਕਦੇ ਟਿਕਟਾਂ ਨਹੀਂ ਦਿੱਤੀਆਂ ਇਸ ਕਰਕੇ ਮੰਦ ਭੱਗ ਹੈ ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦੀ ਆਪਣੇ ਕੈਰੀਅਰ ਤੇ ਆਪ ਸਵਾਲ ਖੜਾ ਕੀ ਹੋਂ ਵਾਲੇ ਸਮੇਂ ਦੇ ਵਿੱਚ ਟਿਕਟ ਬਦਲੀ ਜਾਂਦੀ ਹੈ ਜਾਂ ਦਲਜੀਤ ਸਿੰਘ ਗੋਲਡੀ ਨੇ ਦਿੱਤੀ ਜਾਂਦੀ ਹੈ ਤਾਂ ਇੱਕ ਲੜਾਈ ਤਾਂ ਬਖਰੀ ਤਰੀਕੇ ਦੀ ਵਜੇ ਕੋ ਕਾਂਗਰਸ ਦੇ ਸਾਹਮਣੇ ਜੋ ਮਰਜੀ ਹੋ ਜਾਵੇ ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੱਮ ਮੰਗ ਇੱਕ ਜੁੱਟ ਖੜੀ ਹੈ ਕੌਣ ਆਉਂਦਾ ਕੌਣ ਜਾਂਦਾ ਹੈ ਸਾਡੂ ਸਾਡਾ ਨਜ਼ਰ ਦੇ ਵਿੱਚ ਕੋਈ ਚੀਜ਼ ਹੈਗੀ ਸਾਰੇ ਹੈ ਲਹਿਰਾ ਗਾਗਾ ਦੇ ਕਈ ਆਗੂਆਂ ਨੇ ਜਿਵੇਂ ਦੂਜੇ ਦੋ ਪ੍ਰੋਗਰਾਮ ਰੱਖੇ ਗਏ ਸੀ ਤੁਸੀਂ ਰੱਖਿਆ ਸੀਗਾ ਉਧਰ ਦੂਜੇ ਪਾਸੇ ਰੱਖਿਆਗੇ ਤੇ ਵੀਰ ਸਿੰਘ ਗੋਲਡੀ ਪਹੁੰਚੇ ਸੀਗੇ ਕਿਵੇਂ ਦੇਖਦੇ ਹੋ ਕਿ ਉਹ ਵੀ ਆਖਰ ਨਾਲ ਜਾਂਦੇ ਇਹਦੇ ਵਿੱਚ ਕੀ ਗੱਲ ਹੈ ਕੋਈ ਗੱਲ ਨਹੀਂ ਸਾਡੇ ਬੱਚਿਆਂ 'ਚ ਕਿਤੇ ਵੀ ਰੱਖ ਲੈਣ ਅੱਜ ਵੀ ਰੱਖਿਆ ਹੋਇਆ ਸੀਗਾ ਲੇਕਿਨ ਉਸ ਥਾਂ ਤੇ ਕਿਉਂਕਿ ਟਾਈਮ ਦਾ ਦੱਸਿਆ ਨਹੀਂ ਸੀ ਗਿਆ ਪਹਿਲਾਂ ਪ੍ਰੋਗਰਾਮ ਦੀ ਅਪਰੂਵਲ ਨਹੀਂ ਸੀ ਹੋਈ ਨਹੀਂ ਜਾਇਆ ਗਿਆ ਤੇ ਤਾਂ ਹੀ ਇਹਨਾਂ ਨੇ ਆਪਣੇ ਵੱਲੋਂ ਗੋਲਡੀ ਨੂੰ ਭੇਜਿਆ ਪ੍ਰਧਾਨ ਹੈ ਬਈ ਜਲੇ ਤਾਂ ਸਾਰਿਆਂ ਦੀ ਨਿਮੰਤਰੀਗੀ ਲੋਬਾ ਇਹ ਕੋਈ ਗੱਲ ਨਹੀਂ ਬਾੜੀ-ਮੋਟੀ ਗੱਲਾਂ ਹ ਸਾਰੇ ਇਸ ਵਕਤ ਇਹ ਨਹੀਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ ਇਸ ਵਕਤ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਦੀ ਤਲੀ ਤੇ ਤਲੀ ਤੇ ਫਿਰਦੇ ਆ ਸਾਰੇ ਵਰਗ ਔਖੇ ਨੇ ਸਾਰੇ ਲੋਕ ਔਖੇ ਨੇ ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜ਼ੀ ਲਾ ਕੇ ਲੜੇ ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ ਸਾਰੇ ਪੰਜਾਬ ਨੇ ਦੇਖਿਆ ਸਿਕਪਾਲ ਖਹਿਰਾ ਪাবলিক ਮੁੱਦਿਆਂ ਤੇ ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜ਼ੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਬਹਿ ਜਿਤਾਉਣ ਵਾਸਤੇ ਸ਼ਾਨਦਾਰ ਜਿੱਤ ਹੋਣੀ ਹੈ ਦੇਖੋ ਪਹਿਲਾਂ ਮੈਂ ਗੋਲਡੀ ਦੀ ਗੱਲ ਕਰਨਾ ਚਾਹੁੰਦਾ ਵਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਹਾਰ ਸਵੀਕਾਰ ਕਰ ਲਈ ਆ ਜੇ ਉਹ ਕਹਿੰਦਾ ਇੱਕ ਪਾਸੇ ਕਿ 13 0 ਜਿੱਤ ਰਿਆ ਮੈਂ ਪੰਜਾਬ ਦੇ ਵਿੱਚ ਤੇ ਫਿਰ ਗੋਲਡੀ ਦੀ ਕੀ ਲੋੜ ਪੈ ਗਈ ਜਿਹੜਾ 골ਡੀ ਧੂਰੀ ਤੋਂ ਹਾਰਿਆ ਹੋਇਆ ਸੀਗਾ ਜਿਹੜਾ 골ਡੀ ਸਿਰਫ 75000 ਵੋਟ ਪਈ ਪਾਰਲੀਮੈਂਟ ਵਿੱਚ ਜਿਮਨੀ ਚੋਣ ਚ ਇਹਦਾ ਮਤਲਬ ਭਗਵੰਤ ਮਾਨ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ ਇੰਨਾ ਡਰ ਚੁੱਕਾ ਵਾ ਇੰਨਾ ਕਾਇਰ ਬਣ ਗਿਆ ਵਾ ਕਿ ਇਮੀਡੀਏਟ ਰਾਈਵਲ ਜਿਹੜਾ ਧੂਰੀ ਤੋਂ ਉਹਦੇ ਨਾਲ ਇਲੈਕਸ਼ਨ ਲੜਿਆ ਵਾ ਉਹਨੂੰ ਉਹਦੀ ਲੋੜ ਪੈ ਗਈ ਐ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਤੇ ਕਮਜ਼ੋਰ ਹੋ ਗਏ ਦੂਸਰਾ ਭਗਵੰਤਾ ਅੱਜ ਕਹਿ ਰਿਹਾ ਸੀਗਾ ਕਿ ਖੈਰਾ ਜੀ ਬੀਜੇਪੀ ਜਾਵੇਗਾ ਉਹਨੂੰ ਕਿਹਾ ਕਿ ਮੈਂ ਤੇਰੇ ਵਰਗਾ ਕਮਜ਼ੋਰ ਤੇ ਡਰਪੋਕ ਬੰਦਾ ਨਹੀਂਗਾ ਤੂੰ ਤਾਂ ਅਮਿਤ ਸ਼ਾਹ ਦੇ ਥੱਲੇ ਲੱਗਿਆ ਹੋਇਆ ਤੂੰ ਤਾਂ ਸਾਡੇ ਨਿਆਣਿਆਂ ਨੂੰ ਚੁੱਕ ਕੇ ਐਨਐਸਏ ਲਾ ਕੇ ਜੇਲ੍ਹਾਂ ਵਿੱਚ ਬੰਦ ਕੀਤਾ ਉਹਦੇ ਕਹਿਣ ਤੇ ਤੂੰ ਕਿਸਾਨਾਂ ਨੂੰ ਕੁੱਟਿਆ ਸ਼ੰਭੂ ਦੇ ਬਾਰਡਰ ਦੇ ਉੱਤੇ ਸ਼ੁਭ ਕਰਨ ਦੀ ਮੌਤ ਦਾ ਤੂੰ ਜ਼ਿੰਮੇਵਾਰ ਆ ਤੂੰ ਬੀਜੇਪੀ ਦੇ ਕਹਿਣ ਤੇ ਜੁਆਇੰਟ ਆਪਰੇਸ਼ਨ ਕੀਤੇ ਨੇ ਪੰਜਾਬ ਦੇ ਵਿੱਚ ਮੈਂ ਖੜਾ ਇੱਥੇ ਈਡੀ ਨੇ ਮੈਨੂੰ ਗ੍ਰਿਫਤਾਰ ਕਰਕੇ ਬੀਜੇਪੀ ਦੇ ਕਹਿਣ ਤੇ ਝੂਠੇ ਮੁਕਦਮੇ 'ਚ ਜੇਲ੍ਹ ਭੇਜਿਆ ਜਿਹੜਾ ਮੁਕਦਮਾ ਭਗਵੰਤ ਤੂੰ ਬਣਾਇਆ ਮੁੜ ਕੇ ਤੂੰ ਤੇ ਈਡੀ ਨੇ ਰਲ ਕੇ ਤਦਾ ਜਿਹੜਾ ਮਾੜੀ ਮੋਟੀ ਕੋ ਹਵਾ ਦਾ ਬੁੱਲਾ ਆਇਆ ਤੇ ਟੁੱਟ ਕੇ ਥੱਲੇ ਡਿੱਗਿਆ ਮੈਂ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਦਮ ਔਰ ਉਹਨਾਂ ਦੀ ਦਿੱਤੀ ਹੋਈ ਸੇਧ ਉਹਨਾਂ ਉਹਨਾਂ ਦੀ ਦਿੱਤੀ ਸਿੱਖਿਆ ਦੇ ਮੁਤਾਬਕ ਪੰਜਾਬ ਦੀ ਸੇਵਾ ਕਰਨ ਨੂੰ ਮੈਂ ਤਤਪਰ ਆ ਤੇ ਹੁਣ ਮੈਂ ਤੈਨੂੰ ਕਹਿਣਾ ਚਾਹਣਾ ਭਗਵੰਤ ਤੂੰ ਕਹਿਣਾ ਕਿ ਮੈਂ ਭਾਜਪਾ ਜੁਆਇਨ ਕਰਨਾ ਜੇ ਮੈਂ ਭਾਜਪਾ ਜੁਆਇਨ ਨਾ ਕੀਤੀ ਸਾਰੀ ਜ਼ਿੰਦਗੀ ਚਲੋ ਜ਼ਿੰਦਗੀ ਤੇ ਤਾਂ ਬਾਅਦ ਦੀ ਗੱਲ ਆ ਆ ਜਿਹੜੀ ਆ 1 ਜੂਨ ਤੱਕ ਜੇ ਮੈਂ ਭਾਜਪਾ ਨਾ ਗਿਆ ਤੇ ਫੇਕੀ ਤੂੰ ਲੋਕਾਂ ਤੋਂ ਮਾਫੀ ਮੰਗੇਗਾ ਕੀ ਕੀ ਆਪਣੇ ਅਹੁਦੇ ਤੋਂ ਅਸਤੀਫਾ ਦੇਵੇਂਗਾ ਇੱਕ ਚੀਫ ਮਨਿਸਟਰ ਇੰਦਾ ਝੂਠ ਬੋਲੀ ਜਾਂਦਾ ਆਪਣੇ ਆਪ ਵਿਰੋਧੀਆਂ ਦੇ ਵਾਸਤੇ ਇਸ ਕਰਕੇ ਇਹ ਗੱਲ ਇਹ ਦੀ ਦੂਜਾ ਗੋਲਡੀ ਦਾ ਜਾਣਾ ਸੋ ਜਿੱਦਾਂ ਮੈਡਮ ਨੇ ਕਿਹਾ ਮਿਸਿਸ ਪੱਠਲ ਨੇ ਕਿ ਚੰਦ ਦਿਨ ਤਾਂ ਪਹਿਲੋਂ ਸਾਡੇ ਨੂੰ ਘਰ ਬਲਾ ਕੇ ਤੇ ਉਹਨੇ ਪਬਲਿਕਲੀ ਸਾਡੀ ਸਪੋਰਟ ਕੀਤੀ ਹੈ ਸਾਰੇ ਐਮਸੀਆ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖੈਰਾ ਸਾਹਿਬ ਬਹੁਤ ਅੱਛੇ ਲੀਡਰ ਨੇ ਫਾਈਟਰ ਨੇ ਸ਼ਬਦ ਵਰਤਿਆ ਫਾਈਟਰ ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ ਤੇ ਹੁਣ ਅਗਲੇ 3-4 ਦਿਨਾਂ ਚ ਕੀ ਹੋ ਗਿਆ ਸੀਗਾ ਮੇਰਾ ਮੰਨਣਾ ਵਾ ਕਿ ਗੋਲਡੀ ਨੂੰ ਉਹਨਾਂ ਨੇ ਸਿੰਗਲ ਪਾਇਆ ਵਾ ਉਦੇ ਗਲ ਚ ਰੱਸਾ ਪਾਇਆ ਵਾ ਜਿਹੜਾ ਵਿਜੀਲੈਂਸ ਦੀ ਜਾਂਚ ਕੀਤੀ ਨਾ ਜਿੱਦਾਂ ਬਾਕੀ ਚੱਬੇਵਾਲ ਨੂੰ ਲੈ ਗਏ ਨੇ तितਲੀ ਬਣਾ ਕੇ ਡਰਾ ਕੇ ਐਨ ਉਸੇ ਤਰਜ਼ ਦੇ ਉੱਤੇ ਨੇ ਉਹਨੂੰ ਗੋਲਡੀ ਨੂੰ ਸੰਗਲ ਪਾਇਆ ਉਹਦੇ ਗਲ 'ਚ ਕਿ ਕਾਕਾ ਤੇਰੀਆਂ ਤਿੰਨ ਵਿਜੀਲੈਂਸ ਇਨਕੁਆਰੀਆਂ ਚੱਲਦੀਆਂ ਨੇ ਇੱਕ ਚੱਲਦੀ ਆ ਜਿਹੜਾ ਜਿੰਮਾਂ ਦੇ ਵਿੱਚ ਤੂੰ ਘਟ ਘਟਾਲਾ ਕੀਤਾ ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਸਾਰਿਆਂ ਨੂੰ ਠੱਕੇ ਦੇ ਨਾਲ ਵੱਧ ਰੇਟ ਦੇ ਉੱਤੇ ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ ਤਿੰਨ ਵਿਜੀਲੈਂਸ ਇਨਕੁਆਰੀਆਂ ਦਾ ਰੱਸਾ ਪਾ ਕੇ ਉਹਨੂੰ ਧੱਕੇ ਨਾਲ ਲੈ ਕੇ ਪਰ ਨਾ ਜਿਹੜਾ ਬੰਦਾ 2-3 ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ ਉਹ ਕਿਉਂ ਜਾਊਗਾ ਐਡਾ ਤਾਂ ਬੇਗੈਰਤਾ ਕੋਈ ਨਹੀਂ ਹੁੰਦਾ ਜੀ ਸਿੰਘ ਗੋਲੀ ਨੇ ਇਹ ਵੀ ਕਿਹਾ ਜੀ ਕਿ ਮੈਂ ਪਾਰਟੀ ਛੱਡੀ ਨਹੀਂ ਐ ਮੈਨੂੰ ਕੱਢਿਆ ਗਿਆ ਪਾਰਟੀ ਦੇ ਵਿੱਚ ਟੌਰਚਰ ਕੀਤਾ ਗਿਆ ਮੈਨੂੰ ਦੱਸੋ ਕੀ ਟੌਰਚਰ ਹੋਇਆ ਜੀ ਐਮਐਲਏ ਬਣਾਉਣਾ ਟੌਰਚਰ ਆ ਉਸ ਨੂੰ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਹਦੀ ਆਪਣੀ ਨੇ ਲੈ ਕੇ ਆ ਉਹਨੂੰ ਕੋਈ ਵੋਟ ਹੀ 75000 ਰੁਪਈਆ ਹੈ ਪਾਰਟੀ ਸਿਰਫ ਇਸ ਕਰਕੇ ਗੋਲਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ ਅਸਲ ਅੰਦਰੋਂ ਉਹਦਾ ਡਰ ਉਹਦਾ ਭੈ ਜਿਹੜਾ ਉਹ ਬੋਲਦਾ ਵਾ ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲਿਟਿਕਲ ਬਲੰਡਰ ਕੀਤਾ ਔਰ ਦਿਨ ਦੂਰ ਨਹੀਂਗਾ ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਕੱਢ ਲੈਣਾ ਥੋੜੇ ਸਮੇਂ ਬਾਅਦ ਮਤਲਬ ਕਿ ਹੋ ਸਕਦਾ ਕੁਛ ਮਹੀਨੇ ਜਾਂ ਸਾਲ ਡੇਢ ਸਾਲ ਬਾਅਦ ਇਹੀ ਗੋਲਡੀ ਦੁਆਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ ਕਹੇਗਾ ਔਰ ਕਹੇਗਾ ਔਰ ਕਹੇਗਾ ਕਿ ਸ਼ੀਤਲ ਲੰਗਰਾਲ ਜਿੱਦਾ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ 로ਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦੋਂ ਬੀਜਪੀ ਵਿੱਚ ਗਿਆ ਜਲੰਧਰ ਵਾਲਾ ਐਮਐਲਏ ਇਦਾਂ ਹਾਲ ਕੇ ਇਨਜਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਤਬਾਅਬ ਆ ਕੇ ਮੈਨੂੰ ਧੱਕੇ ਨਾਲ ਲੈ ਕੇ ਜਾ ਸਕਦਾ ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ ਕਿ ਉਹ ਬਿਜਲੀ ਦਾ ਡਰ ਸੀਗਾ ਜੇਕਰ ਬਿਜਲੀ ਨੇ ਹਮਾਂ ਡਰੋਂਦਾ ਤਾਂ ਪਹਿਲਾਂ ਵੀ ਸ਼ਾਮਲ ਹੋ ਸਕਦਾ ਮੇਰੀ ਗੱਲ ਨਹੀਂ ਸਮਝੇ ਇਹ ਹਰ ਇੱਕ ਗੱਲ ਸਟ੍ਰੈਟੇਜੀ ਹੁੰਦੀ ਪਾਰਟੀਆਂ ਦੀ ਅੱਜ ਤੋਂ 6 ਮਹੀਨੇ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ ਸੀ ਉਹ ਕਹਿੰਦੇ ਇਲੈਕਸ਼ਨ ਚੱਲ ਲੈਣ ਦਿਓ ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ ਨਾਮਜ਼ਦਗੀਆਂ ਦੇ ਡੇੜੇ ਆ ਲੈਣ ਦਿਓ ਮਾਹੌਲ ਬਣ ਲੈਣ ਦਿਓ ਤਾਂ ਕਰਕੇ ਉਹ ਲੈ ਕੇ ਗਏ ਨੇ ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ ਤੁਸੀਂ ਆਪ ਬੜੇ ਸੁਲਝੇ ਹੋ ਜਿਹੜਾ ਪਰਸੋ ਤੱਕ ਸਾਡੀ ਸਪੋਰਟ ਕਰਦਾ ਸੀ ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੋਹਾਂ ਖਾ ਰਿਹਾ ਉਹਦੀ ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜ਼ਿੰਦਾਬਾਦ ਕਰ ਰਹੀ ਆ ਤਾਂ ਹੁਣ ਕੀ ਹੋ ਗਿਆ ਦੋ ਦਿਨ ਦੇ ਵਿੱਚ ਅਗਲੀ ਗੱਲ ਲਾਸਟ ਗੱਲ ਕਹਿਣ ਲੱਗਾ ਦੇਖੋ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਜਿਮਨੀ ਚੋਣ ਲੜਿਆ ਨਾ ਇੱਕ ਭਗਵੰਤ ਨੇ ਦਾ ਇੱਕ ਕੋਈ ਬੰਦਾ ਸੀ ਆਮ ਆਦਮੀ ਦਾ ਬੋਕਰ ਦਾ ਮਾੜੀ ਗੱਲ ਕੀਤੀ ਉਹਨੇ ਉਹਨੇ ਇਹਦੇ ਪਿੱਛੇ ਨਾ ਇੱਕ ਹਾਥੀ ਛਾੜ ਦਿੱਤਾ ਛੋਟਾ ਹਾਥੀ ਆਟੋ ਉਹਦੇ ਤੇ ਸਪੀਕਰ ਲਾ ਦਿੱਤਾ ਜਿੱਥੇ ਵਿਚਾਰੀ ਜਾਇਆ ਕਰੇ ਬੀਬੀ ਹਰ ਦਾ ਸਿਮਰਤ ਕੌਰ ਆ ਸਿਮਰਤ ਜਿੱਥੇ ਜਾਇਆ ਕਰੀ ਸਾਡੀ ਬੱਚੀ ਉਹਦੇ ਪਿੱਛੇ ਉਹ ਆਟੋ ਉਹ ਗਾਲਾਂ ਗਾਣੇ ਉੱਚੂ ਉੱਚੀ ਗਾਣੇ ਲਾਤੇ ਉਹਨੂੰ ਪੁੱਛਿਆ ਤੇ ਤੂੰ ਕੀ ਕਰਦਾ ਫਿਰ ਕਹਿੰਦਾ ਮੈਂ ਬੀਬੀ ਦੀ ਸਪੀਡ ਚੈੱਕ ਕਰ ਰਿਆ ਭਗਵੰਤ ਨੇ ਉਹਨੂੰ ਬੁਲਾ ਕੇ ਬਾਅਦ ਮੋਟਰਸਾਈਕਲ ਦਿੱਤਾ ਵਾ ਉਹ ਲਾਂਤਿਆ ਗੋਲਡੀ ਤੇਰੇ ਤੇ ਯਾਰੋ ਉਹ ਲਾਂਤਿਆ ਭਗਵੰਤ ਤੇਰੇ ਤੇ ਜਿਨ੍ਹਾਂ ਦੀ ਸਪੀਡ ਚੈੱਕ ਕਰਾਉਂਦਾ ਸੀ ਤੇ ਜਿਹੜੇ ਸਪੀਡ ਚੈੱਕ ਹੋਣ ਦੇ ਰਹੇ ਸੀ ਅਜੋ ਦੋਨੋਂ ਇੱਕ ਦੂਜੇ ਨੂੰ ਜਫੀਆਂ ਪਾਈ ਜਾਂਦੇ ਆ ਉਹਨਾਂ ਜਿਆਦਾ ਮੈਂ ਹੁਣ ਕੀ ਕਹਿ ਸਕਦਾ ਪਹਿਲਾਂ ਸਰ ਉਹਨੇ ਕਾਬਲੇ ਕੀਤੇ ਸੀ ਤਾਂ ਕਰਕੇ ਉਹ ਡਰਦੇ ਗਏ ਨੇ ਜੀ ਮੈਨੂੰ ਮੈਨੂੰ ਤਾਂ ਸਾਫ਼ ਨਜ਼ਰ ਆ ਰਿਹਾ ਆਦਰਵਾਇਜ਼ देयर इज नो ਅਦਰ ਰੀਜ਼ਨ ਵਾਈ ਐ ਪਰਸਨ ਜਿਹਨੂੰ ਐਮਐਲਏ ਬਣਾਇਆ ਜਿਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਿਹਨੂੰ ਲੋਕ ਸਭਾ ਤਿੰਨ ਚੀਜ਼ਾਂ ਕਿਸੇ ਬੰਦੇ ਨੂੰ ਮਿਲੀਆਂ ਨੇ ਛੇਤੀ ਦੇ ਕੇ ਪੰਜ ਸੱਤ ਸਾਲ ਦੇ ਪੋਲਿਟੀਕਲ ਕੈਰੀਅਰ ਦੇ ਵਿੱਚ ਹੁਣ ਰਣਨੀਤੀ ਕੀ ਹੋਊਗੀ ਕਾਂਗਰਸ ਦੇ ਜਿਹੜੇ ਹੋਰ ਪਰਕਰ ਹੈ ਜਾਂ ਕੋਈ ਅਸੀਂ ਜਾ ਰਹੇ ਆ ਅਸੀਂ ਜਾ ਰਹੇ ਆ ਹਾਂਜੀ ਹਾਂ ਕੋਈ ਗਿਆ ਹੀ ਨਹੀਂ ਉਹਦੇ ਨਾਲ ਇੱਕ ਚਾਹ ਇੱਕ ਦੋ ਸਰਪੰਚਾਂ ਨੂੰ ਇੱਕ ਅਦੇ ਕੋਈ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ ਜਿਹੜਾ ਪੀਏ ਟਾਈਪ ਹੈ ਇੱਕ ਬੰਦਾ ਬਲਾਕ ਪ੍ਰਧਾਨ ਆਪਣਾ ਹੀ ਪੀਏ ਬਣਾਇਆ ਸੀਗਾ ਉਹਨਾਂ ਨੂੰ ਛੱਡ ਕੇ ਕੋਈ ਮੇਜਰ ਆਦਮੀ ਨਹੀਂ ਗਿਆ ਅਸੀਂ ਡੇਢ ਪੇ ਸੌਰੀ ਧੂਰੀ ਜਾਵਾਂਗੇ ਔਰ ਧੂਰੀ ਦਾ ਸਾਰਾ ਕਾਂਗਰਸ ਦਾ ਕੈਡਰ ਇੱਕ ਮੋਠਿਆ ਪੂਰਾ ਐ ਕਰਕੇ ਔਰ ਵੋਟ ਸ਼ੈਦ ਹੁਣ ਅੱਗੇ ਨਾ ਜਿਆਦਾ ਪੂ ਕਾਂਗਰਸ ਜਿਹੜਾ ਸਾਫ ਤਾਂ ਪੰਜਾਬ ਦਾ ਨਸ਼ੇ ਦੇ ਨਾਲ ਜੁੜਾ ਨਸ਼ਾ ਕੋਡ ਆ ਸਾਡਾ ਜਿਹੜਾ ਇਹਨਾਂ ਨੇ ਭ੍ਰਿਸ਼ਟਾਚਾਰ ਫੈਲਾਇਆ ਵਾ ਜਿਹੜਾ ਇਹਨਾਂ ਨੇ ਵੀਆਈਪੀ ਕਲਚਰ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਜ ਅਸ ਆਪਣੇ ਗੁਜਰਾ ਵਿੱਚ 25 ਦਲਿਤ ਮਰਤੇ ਜਲਦੀ ਸ਼ਰਾਬ ਪੀ ਕੇ ਜਿਹੜਾ ਮਾਫੀਆ ਚੱਲ ਰਿਹਾ ਇਲੀਗਲ ਮੈਨ ਮੇਰਾ ਮੁਕਾਬਲਾ ਉਹਨਾਂ ਦੇ ਨਾਲ ਜਿਹੜਾ ਕਿਸਾਨਾਂ ਨੂੰ ਕੁੱਟਿਆ ਉਹਨਾਂ ਦੀ ਹਿਫਾਜ਼ਤ ਚ ਅਸੀਂ ਖੜਾਂਗੇ ਸਾਡਾ ਕਿਸਾਨਾਂ ਨੂੰ ਲੈ ਕੇ ਇਹਨਾਂ ਫਰਜੀ ਇਨਕਲਾਬੀਆਂ ਦਾ ਨਾਲ ਮੁਕਾਬਲਾ ਹੋਵੇਗਾ